ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਕਾਰ ਅਣਖੀਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਜਿੰਦਰ ਗੁਲਸ਼ਨ।
ਤੋ ਦੋਸਤੋ, ਅੱਜ ਚਿੱਤ ਕਰਿਆ ਹੈ ਵੀ ਆਪਾਂ ਨੂੰ ਚਾਹਣ ਵਾਲਿਆਂ ਦੇ ਰੂਬਰੂ ਹੋਈਏ, ਸਾਡੇ ਸਤਿਕਾਰਯੋਗ ਜਿਹੜੇ ਸਾਨੂੰ ਪਿਆਰ ਕਰਦੇ ਨੇ ਵੀ ਉਹਨਾਂ ਨਾਲ ਗੱਲਬਾਤ ਕਰੀਏ ਲਾਈਵ ਹੋ ਕੇ। ਕਾਫੀ ਦੇਰ ਹੋ ਗਈ ਲਾਈਵ ਹੋਇਆਂ ਨੂੰ, ਕਿਉਂਕਿ ਬਹੁਤ ਵੱਡੀ ਖੁਸ਼ੀ ਅਹ, ਸਾਡੀ ਜ਼ਿੰਦਗੀ 'ਚ ਸਾਡੇ ਸ਼ੁਭਦੀਪ ਸਿੱਧੂ ਮੂਸੇ ਵਾਲੇ ਵੀਰ ਨੇ, ਸਾਡੇ ਛੋਟੇ ਭਰਾ ਨੇ ਗਾਣੇ 'ਚ ਜ਼ਿਕਰ ਕਰਿਆ ਹੈ ਤੁਹਾਡੀ ਇਸ ਨਿਮਾਣੀ ਜਿਹੀ ਜੋੜੀ ਦਾ। ਬਹੁਤ ਵੱਡੀ ਖੁਸ਼ੀ ਹੈ ਸਾਡੇ ਲਈ। ਉਧਰੋਂ ਸਾਡਾ ਛੋਟਾ ਵੀਰ ਸ਼ੁਭਦੀਪ ਸਿੱਧੂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਬੇਬੇ ਬਾਪੂ ਦੀ ਗੋਦ ਵਿੱਚ ਆ ਗਿਆ ਹੈ, ਆਪਣੀ ਹਵੇਲੀ 'ਚ ਆ ਗਿਆ ਹੈ। ਉਹ ਸਭ ਤੋਂ ਵੱਡੀ ਖੁਸ਼ੀ ਹੈ। ਤੇ ਆ ਜਿਹੜਾ ਗੀਤ ਆਇਆ ਹੁਣ ਤੁਹਾਡੇ ਵੀਰ ਦਾ ਜ਼ਿਕਰ ਕਰਿਆ ਹੈ ਸ਼ੁਭਦੀਪ ਨੇ, ਉਹ ਵੀ ਸਾਡੇ ਵਾਸਤੇ ਬਹੁਤ ਵੱਡੀ ਖੁਸ਼ੀ ਹੈ।
ਸਾਡੇ ਨਾਮ ਨੂੰ ਚਾਰ ਚੰਨ ਲਾਤੇ ਜੀ ਸਾਡੇ ਭਰਾ ਨੇ। ਦੁਬਾਰਾ ਇੱਕ ਵਾਰੀ ਫੇਰ ਸਾਬਿਤ ਕਰਤਾ ਕਿ ਪਿਆਰ ਕਰਨਾ ਦਿਖਾਵਾ ਨਹੀਂ ਹੁੰਦਾ ਜ਼ਿਆਦਾ। ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਬਾਈ ਨੇ ਸਾਡਾ ਕਿਸੇ ਗੀਤ 'ਚ ਨਾਮ ਬੋਲਿਆ। ਸੋ ਅਸੀਂ ਸਿੱਧੂ ਫੈਮਿਲੀ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਬਹੁਤ ਸਾਰੀਆਂ ਅਰਦਾਸਾਂ ਕਰਦੇ ਹਾਂ, ਕੀਤੀਆਂ ਵੀ ਔਰ ਅੱਗੇ ਵੀ ਕਰਦੇ ਰਵਾਂਗੇ ਕਿ ਸਿੱਧੂ ਫੈਮਿਲੀ ਨੂੰ ਬਾਬਾ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਸਹੀ ਹੈ।
ਸਾਡੇ ਛੋਟੇ ਭਰਾ ਨੂੰ ਸਿੱਧੂ ਨੂੰ, ਛੋਟੇ ਸਿੱਧੂ ਨੂੰ ਬਾਬਾ ਲੰਮੀਆਂ ਉਮਰਾਂ ਬਖਸ਼ਣ, ਬੇਬੇ ਬਾਪੂ ਨੂੰ ਬਾਬਾ ਲੰਮੀ ਉਮਰ ਬਖਸ਼ੇ।
ਇੱਥੋਂ ਪਤਾ ਲੱਗਦਾ ਹੈ ਕਿ ਸ਼ੁਭਦੀਪ ਇਸ ਜੋੜੀ ਨੂੰ ਕਿੰਨੀ ਮੁਹੱਬਤ ਕਰਦਾ ਸੀ, ਕਿੰਨਾ ਪਿਆਰ ਕਰਦਾ ਸੀ।
ਸੋ
ਕਿਉਂ ਪਹਿਲਾਂ ਵੀ ਡਾਂਗ ਉੱਤੇ ਡੇਰਾ ਜੱਟ ਦਾ ਗੀਤ ਨੂੰ ਪਟਿਆਲੇ ਤੋਂ ਆਪਣੇ ਉਨਾਹਠ ਗਿਆਰਾਂ ਤੇ ਲਾ ਕੇ ਸਾਰੇ ਰਾਹ ਸੁਣਦਾ ਆ ਮੇਰਾ ਵੀਰ, ਤੇ ਰੀਲਾਂ ਵੀ ਬਣਾ ਬਣਾ ਕੇ ਪਾਉਂਦਾ ਰਿਹਾ। ਉਦੋਂ ਵੀ ਸਾਨੂੰ ਬਹੁਤ ਮੁਬਾਰਕਾਂ ਮਿਲੀਆਂ ਕਿ ਸ਼ੁਭਦੀਪ ਨੇ ਤੁਹਾਡਾ ਗੀਤ ਟਰੈਕਟਰ ਤੇ ਲਾਇਆ ਸੀ।
ਜੀ।
ਤੇ ਫਿਰ ਟਾਈਮ ਟਪਾ ਮਿੱਤਰਾ ਵੀ ਇੱਕ ਦਿਨ ਆਪਣੀ ਲੰਡੀ ਜੀਪ ਤੇ ਲਾ ਕੇ ਨਾਲ ਗਾ ਰਿਹਾ ਸੀ ਮੇਰਾ ਵੀਰ। ਸਾਨੂੰ ਬੜੀ ਖੁਸ਼ੀ ਹੋਈ, ਕਿਉਂਕਿ ਮੂੰਹ ਨਾਲ ਕਹਿਣ ਦੀ ਗੱਲ ਨਹੀਂ ਹੁੰਦੀ ਕਿ ਅਸੀਂ ਜੀ ਪਿਆਰ ਕਰਦੇ ਹਾਂ ਜੀ, ਉਹ ਸਾਨੂੰ ਬਹੁਤ ਪਿਆਰ ਕਰਦਾ ਜੀ। ਉਹ ਕਿਸੇ ਨੂੰ ਕਹਿਣਾ ਵੀ ਜਾਣਦਾ ਹੀ ਨਹੀਂ ਸੀ ਜਾਂ ਕੋਈ ਜਾਣਦਾ ਹੀ ਨਹੀਂ। ਆ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਸ ਤੁਹਾਡੇ ਚਰਨਾਂ ਦੀ ਧੂੜ ਵਰਗੀ ਨਿਮਾਣੀ ਜਿਹੀ ਜੋੜੀ ਦੇ ਦਿਲ ਵਿੱਚ ਅੱਜ ਵੀ ਸਤਿਕਾਰ ਸੀਗਾ, ਹੈ ਅਤੇ ਰਹੂਗਾ। ਉਸ ਗੱਭਰੂ ਲਈ, ਬੇਬੇ ਅਤੇ ਬਾਪੂ ਲਈ ਦੁਆ ਨਿਕਲਦੀ ਆ ਹਮੇਸ਼ਾ ਕਿ ਬਾਬਾ ਚੜ੍ਹਦੀਆਂ ਕਲਾ ਵਿੱਚ ਰੱਖੀ ਸ਼ੁਭਦੀਪ, ਛੋਟੇ ਸ਼ੁਭਦੀਪ ਨੂੰ ਜਿਹੜਾ ਹੁਣੇ ਹੁਣੇ ਹਵੇਲੀ 'ਚ ਛੋਟੇ ਪੈਰੀਂ ਆਇਆ ਹੈ, ਉਹਦੀ ਲੰਮੀ ਉਮਰ ਕਰੀ ਬਾਬਾ ਜੀ, ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੀ, ਸਾਡਾ ਵੀਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ।
ਜੀ। ਬਹੁਤ ਸਾਰੀਆਂ ਖੁਸ਼ੀਆਂ ਦੇ ਦਿੱਤੀਆਂ ਰੱਬ ਨੇ ਇਸ ਮਹੀਨੇ ਦੋ ਮਹੀਨੇ ਚ। ਸਾਡਾ ਬਾਈ ਆ ਗਿਆ, ਬਹੁਤ ਵੱਡੀ ਖੁਸ਼ਖਬਰੀ ਹੈ ਸਾਡੇ ਤੋਂ, ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੋ ਹੀ ਨਹੀਂ ਸਕਦੀ।
ਨਹੀਂ ਹੋ ਸਕਦਾ।
ਠੀਕ ਹੈ, ਸਾਡੇ ਸਾਡੇ ਬਾਈ ਨੇ ਸਾਡਾ ਨਾਮ ਪਾਤਾ, ਇਹ ਸਾਡੇ ਨਾਮ ਨੂੰ ਚਾਰ ਚੰਨ ਲਾਤੇ, ਹੋਰ ਸਾਨੂੰ ਕੀ ਚਾਹੀਦਾ ਵਾ? ਅਸੀਂ ਬਹੁਤ ਖੁਸ਼ ਹਾਂ ਜੀ, ਔਰ ਇਹ ਖੁਸ਼ੀ ਤੁਹਾਡੇ ਨਾਲ ਬਸ ਸਾਂਝੀ ਕਰਨੀ ਸੀ ਕਿ ਅਸੀਂ ਬਾਈ ਨੂੰ ਪਿਆਰ ਕਰਦੇ ਹਾਂ, ਸਿੱਧੂ ਫੈਮਿਲੀ ਦੇ ਨਾਲ ਸੀ, ਨਾਲ ਹੈ ਔਰ ਹਮੇਸ਼ਾ ਨਾਲ ਰਵਾਂਗੇ।
ਸਾਲਗਿਰਾ ਵਾਲੇ ਦਿਨ। ਹਾਂ
ਬਾਈ ਸਾਡੇ ਦਿਲ 'ਚ ਸੀ, ਦਿਲ 'ਚ ਹੈ ਔਰ ਹਮੇਸ਼ਾ ਰਹੂਗਾ ਜਦੋਂ ਤੱਕ ਜਦੋਂ ਤੱਕ ਸਾਡੀ ਜ਼ਿੰਦਗੀ ਹੈ।
ਬਿਲਕੁਲ,
ਸੋ thank you, ਬਹੁਤ ਬਹੁਤ ਮਿਹਰਬਾਨੀ ਇੰਨਾ ਪਿਆਰ ਦੇਣ ਲਈ, ਔਰ ਬਾਈ ਦੇ ਗੀਤ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ। ਵੈਸੇ ਤਾਂ ਬਹੁਤ ਕਰਦੇ ਹੋ ਤੁਸੀਂ, ਕੋਈ ਇਹੋ ਜਿਹਾ ਨਹੀਂ ਜਿਹੜਾ ਸਿੱਧੂ ਨੂੰ ਨਹੀਂ ਪਿਆਰ ਕਰਦਾ, ਪਰ ਫਿਰ ਵੀ ਜੇ ਤੁਸੀਂ ਨਹੀਂ ਸੁਣਿਆ ਤੇ ਜ਼ਰੂਰ ਸੁਣੋ।
ਜ਼ਰੂਰ ਸੁਣਿਓ। ਬਾਕੀ ਇੱਕ ਹੋਰ ਬੇਨਤੀ ਹੈ ਜੀ, ਸੁਬਾਹ ਮੈਸੇਜ ਦੇਖੀ ਜਾ ਰਹੀ ਸੀ ਗੁਲਸ਼ਨ, ਇੱਕ ਭਰਾ ਨੇ ਲਿਖਿਆ ਸੀ, ਕਹਿੰਦਾ ਜਿਹੜੀ ਫੋਟੋ ਲੱਗੀ ਆ ਸ਼ੁਭਦੀਪ ਦੀ ਅਣਖੀਲਾ ਬਾਈ ਦੇ ਘਰੇ, ਉਹ ਕਿੰਨੇ ਫੁੱਟ ਦੀ ਹੋਏਗੀ, ਉਹ ਕਿਵੇਂ ਹੋਏਗੀ, ਕਿੱਡੀ ਹੋਏਗੀ, ਦੱਸੋ। ਤੇ ਇੱਕ ਨੇ ਥੱਲੇ ਲਿਖਿਆ ਸੀ, ਕਹਿੰਦਾ ਜੀ ਹੁਣ ਫੋਟੋ ਲਵਾਤੀ, ਪਹਿਲਾਂ ਕਿਉਂ ਨਹੀਂ ਲਵਾਈ? ਇਹ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ ਯਾਰ, ਇਹੋ ਜਿਹੀਆਂ ਗੱਲਾਂ ਕਰਕੇ ਕੀ ਮਿਲਦਾ ਤੁਹਾਨੂੰ? ਕੌਣ?
ਦਿਖਾਵੇ ਨਾਲ ਪਿਆਰ ਨਹੀਂ ਹੁੰਦਾ, ਪਹਿਲਾਂ ਵੀ ਕਹਿ ਚੁੱਕਿਆ ਸੀ।
ਹਾਂ, ਦਿਖਾਵਾ ਨਹੀਂ, ਪਿਆਰ ਦਾ ਨਾਮ ਦਿਖਾਵਾ ਨਹੀਂ ਹੈਗਾ।
ਜਿਹੜੇ ਲੋਕ ਸਿੱਧੂ ਬਾਈ ਦੇ ਬਹੁਤ ਨੇੜੇ ਨੇ, ਉਹਨਾਂ ਦੇ ਗਨਮੈਨ ਜਾਂ ਉਹਨਾਂ ਦੇ ਉਸ ਹਵੇਲੀ 'ਚ ਰਹਿਣ ਵਾਲੇ ਜਾਂ ਬੇਬੇ ਬਾਪੂ ਜਾਂ ਜਿਹੜੇ ਸਾਡੇ ਸਿੰਗਰ ਭੈਣ ਭਰਾ ਸਿੱਧੂ ਦੇ ਨਾਲ ਸੀ, ਸਿੱਧੂ ਦੇ ਨਾਲ ਹੈ, ਜਿਹੜੇ ਚਾਰ ਪੰਜ ਲੋਕ ਨੇ, ਸੌਰੀ ਮੈਂ ਚਲੋ ਨਾਂ ਨਹੀਂ ਲਵਾਂਗੀ, ਉਹਨਾਂ ਨੂੰ ਪਤਾ ਸੀ ਸਿੱਧੂ ਵੀਰੇ ਨੂੰ ਕਿੰਨਾ ਪਿਆਰ ਕਰਦੇ ਆ ਔਰ ਹਮੇਸ਼ਾ ਕਰਦੇ ਰਵਾਂਗੇ।
ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ।
ਬੇਬੇ ਬਾਪੂ ਨੂੰ ਪਤਾ ਵੀ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਆ ਜਾਂ ਨਹੀਂ ਕਰਦੇ।
ਬਿਲਕੁਲ ਬਿਲਕੁਲ, ਆ ਤੱਤੇ ਪਾਣੀ ਨਾਲ ਘਰ ਸਾੜਨ ਵਾਲੀਆਂ ਗੱਲਾਂ ਕਰਦੇ ਹੋ ਤੁਸੀਂ।
ਕੋਈ ਨਾ ਕੋਈ ਨਾ
ਜਿਹੜੇ ਵੀਰ ਕਰਦੇ ਨੇ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਚਲੋ ਤੁਹਾਡੀ ਰੂਹ ਹੈ, ਤੁਸੀਂ ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਨੂੰ ਇਹ ਕੁਝ ਕਰਕੇ ਸੰਤੁਸ਼ਟੀ ਮਿਲਦੀ, ਤੁਸੀਂ ਕਰੋ।
ਛੱਡੋ, ਤੁਹਾਡੀ ਆਪਣੀ ਕੋਈ ਗੱਲ ਨਹੀਂ, ਤੁਹਾਨੂੰ ਇਹ ਕਰਕੇ ਸੰਤੁਸ਼ਟੀ ਮਿਲਦੀ ਹੈ ਤਾਂ ਨੋ ਪ੍ਰੋਬਲਮ। ਅਸੀਂ ਤਾਂ ਆਪਣੇ ਰੱਬ ਵਰਗੇ ਸਰੋਤਿਆਂ ਨਾਲ ਸਿਰਫ ਖੁਸ਼ੀ ਸਾਂਝੀ ਕਰਨੀ ਸੀ, ਕਰ ਲਈ ਹੈ ਕਿ ਦਿਲ ਤੋਂ ਧੰਨਵਾਦ ਜੀ ਸਿੱਧੂ ਫੈਮਿਲੀ ਦਾ, ਸਾਡੇ ਬਾਈ ਸਿੱਧੂ ਮੂਸੇਵਾਲੇ ਦਾ, ਸਿੱਧੂ ਬਾਦ ਜਿੰਦਾਬਾਦ।
ਹਾਂ ਖੁਸ਼, ਹਾਂ ਬਸ ਉਹ ਬਾਕੀ ਫੋਟੋ ਦੀ ਗੱਲ ਆ ਬਾਈ ਜੀ, ਆ ਬਾਹਰ ਬਣੀ ਹੋਈ ਹੈ ਸਾਹਮਣੇ, ਆ ਗਰੀਬ ਖਾਨਾ ਹੈ ਸਾਡਾ, ਇੱਧਰ ਬਣਿਆ ਆ ਗੱਡੀ ਖੜੀ ਹੈ, ਗੱਡੀ ਦੇ ਵੀ ਦੋਵੇਂ ਪਾਸੇ ਸ਼ੁਭਦੀਪ ਦੀ ਫੋਟੋ ਹੈ।
ਔਰ ਕੋਠੀ ਦੇ ਬਾਹਰ ਵੀ ਬਣੀ ਹੋਈ ਹੈ, ਕੋਠੀ ਦੇ ਅੰਦਰ ਵੀ ਬਣੀ ਹੋਈ ਹੈ।
ਘਰੇ ਵੀ ਜਦੋਂ ਵੀ ਅੰਦਰ ਵੜਾਂਗੇ ਸਭ ਤੋਂ ਪਹਿਲਾਂ ਸ਼ੁਭਦੀਪ ਦੀ ਫੋਟੋ ਸਾਡੇ ਮੱਥੇ ਲੱਗੀ, ਸ਼ੁਭਦੀਪ
ਔਰ ਵੱਡੀ ਗੱਲ ਇਹ ਹੈ ਵੀ ਸਾਡੇ ਦਿਲ 'ਚ ਹੈ ਸਿੱਧੂ ਬਾਈ ਔਰ ਹਮੇਸ਼ਾ ਰਹੂਗਾ।
ਇੱਥੇ ਆ, ਕਿਉਂਕਿ ਉਸ ਸੂਰਮੇ ਨੇ, ਉਸ ਗੱਭਰੂ ਨੇ ਇਸ ਨਮਾਣੀ ਦੀ ਜੋੜੀ ਨੂੰ ਚਾਰ ਚੰਨ ਲਾਏ ਹੋਏ ਨੇ ਆਪਦੀ ਜ਼ਬਾਨ ਤੋਂ।
ਬਸ thank you so much. ਬਹੁਤ ਸਾਰੇ ਪੱਤਰਕਾਰਾਂ ਦੇ ਫੋਨ ਆ ਰਹੇ ਨੇ, ਸੋ ਦਿਲ ਤੋਂ ਧੰਨਵਾਦ ਜੀ ਸਾਰਿਆਂ ਦਾ, ਪੱਤਰਕਾਰਾਂ ਦਾ, ਪੂਰੀ ਮੀਡੀਆ ਦਾ ਔਰ ਸਾਨੂੰ ਚਾਹਣ ਵਾਲਿਆਂ ਦਾ, ਬਾਈ ਦੇ ਚਾਹਣ ਵਾਲਿਆਂ ਦਾ ਔਰ ਸਾਡੀ ਸਿੱਧੂ ਫੈਮਿਲੀ ਦਾ ਦਿਲ ਤੋਂ ਧੰਨਵਾਦ ਜੀ।
ਔਰ ਤੁਸ ਹਾਂਜੀ, ਤੁਸੀਂ ਵੀ ਜਿੰਨੇ ਜੁੜੇ ਹੋਏ ਹੋ ਸਾਡੇ ਨਾਲ, ਸਾਡੀ ਫੇਸਬੁੱਕ ਫੈਮਿਲੀ ਨੂੰ ਢੇਰ ਸਾਰੀਆਂ ਮੁਬਾਰਕਾਂ।
thank you so ਮੱਚ, ਐਵੇਂ ਹੀ ਪਿਆਰ ਕਰਦੇ ਰਹੋ।
ਹਮੇਸ਼ਾ ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ, ਚੜ੍ਹਦੀਆਂ ਕਲਾ ਵਿੱਚ ਰੱਖੇ ਰੱਬ ਤੁਹਾਨੂੰ।
ਔਰ ਮੈਂ ਦੱਸ ਦਿਆਂ ਕਿ ਇਸ ਗਾਣੇ ਦਾ ਸਾਨੂੰ ਪਹਿਲਾਂ ਬਿਲਕੁਲ ਨਹੀਂ ਸੀ ਪਤਾ ਕਿ ਬਾਈ ਨੇ ਕਿਸੇ ਗਾਣੇ 'ਚ ਸਾਡਾ ਨਾਮ ਲਿਆ। ਮੈਨੂੰ ਸਾਡੀ ਜਿੱਦੇ ਮੈਰਿਜ ਐਨਵਰਸਰੀ ਸੀ, ਡੈਡੀ ਦਾ ਫੋਨ ਆਇਆ ਉਹਦੇ ਤੇ ਅੱਜ ਤੈਨੂੰ ਬਹੁਤ ਵੱਡਾ ਸਰਪ੍ਰਾਈਜ਼ ਮਿਲਣ ਵਾਲਾ ਹੈ। ਤੇ ਮੈਂ ਕਿਹਾ ਡੈਡੀ ਤੁਸੀਂ ਆਓਗੇ? ਕਹਿੰਦੇ ਨਹੀਂ ਨਹੀਂ, ਉਹ ਵੱਖਰੀ ਗੱਲ ਹੈ, ਇੱਕ ਸਰਪ੍ਰਾਈਜ਼ ਆ ਤੁਹਾਡੇ ਲਈ, ਤੁਹਾਨੂੰ ਸ਼ਾਮ ਨੂੰ ਪੰਜ ਵਜੇ ਮਿਲ ਜੂਗਾ। ਔਰ ਜਦੋਂ ਅਸੀਂ ਸੁਣਿਆ, ਸੱਚੀ ਰੂਹ ਖੁਸ਼ ਹੋ ਗਈ। ਅਸੀਂ ਦੋਨੇ ਰੋਏ ਵੀ ਖੁਸ਼ੀ 'ਚ ਔਰ ਹੱਸੇ ਵੀ।
ਹੱਸੇ ਵੀ, ਸਹੀ ਹੈ।
ਚਲੋ ਸਾਡੇ ਬਾਈ ਨੇ ਦੇਖ ਲਓ, ਜਾ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਸਾਨੂੰ ਐਡਾ ਵੱਡਾ ਗਿਫਟ ਦਿੱਤਾ, ਇਸ ਤੋਂ ਵੱਡਾ ਕੋਈ ਗਿਫਟ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ ਜੀ, ਨਹੀਂ ਹੋ ਸਕਦਾ।
ਸੋ ਬਹੁਤ ਘੱਟ ਕਲਾਕਾਰ ਹੁੰਦੇ ਨੇ ਜੀ ਲੱਤਾਂ ਖਿੱਚਣ ਵਾਲੇ। ਸਾਡੇ ਆਪਣਿਆਂ ਨੇ ਸਾਡੀਆਂ ਬੜੀਆਂ ਖਿੱਚੀਆਂ ਨੇ,
ਬਹੁਤ ਬਹੁਤ ਬਹੁਤ।
ਸਾਡੇ ਆਪਣਿਆਂ ਨੇ ਸਾਡਾ ਬਹੁਤ ਦਿਲ ਦੁਖਾਇਆ, ਸੱਚੀ ਕਹਿੰਦੀ ਆ। ਔਰ ਬਾਈ ਇੱਕ ਇਹੋ ਜਿਹਾ ਬੰਦਾ ਸੀ ਜਿਹਨੇ ਕਿਸੇ ਦਾ ਦਿਲ ਨਹੀਂ ਦੁਖਾਇਆ, ਹਰ ਇੱਕ ਨੂੰ ਆਪਣੇ ਨਾਲ ਰਲ ਕੇ ਤੋਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ। ਚਲੋ ਸ਼ਾਇਦ ਤਾਂ ਹੀ ਰੱਬ ਨੇ ਵਾਪਸ ਭੇਜਤਾ ਕਿ ਜਿਹੜੀਆਂ ਖੁਸ਼ੀਆਂ ਰਹਿ ਗਈਆਂ ਅਧੂਰੀਆਂ, ਉਹ ਪੂਰੀਆਂ ਕਰ ਸਕੇ ਸਾਡਾ ਛੋਟਾ ਸਿੱਧੂ।
ਬਿਲਕੁਲ ਜੀ, ਬਿਲਕੁਲ। ਦੇਖੋ ਗੁਲਸ਼ਨ, ਗੁਲਸ਼ਨ, ਇਹ ਦੁਨੀਆ ਹੈ, ਇਦਾਂ ਨੇ ਤਾਂ ਰੱਬ ਨੂੰ ਵੀ ਸਾਰੀ ਦੁਨੀਆ ਨੇ ਨਹੀਂ ਸਲਾਇਆ, ਰੱਬ ਨੂੰ ਵੀ ਮਾੜਾ ਕਿਹਾ ਹੋਇਆ ਹੈ। ਇਸ ਕਰਕੇ ਕੋਈ ਗਿਲਾ ਨਹੀਂ, ਜਿਹੜੇ ਕਹਿ ਰਹੇ ਨੇ ਵੀਰ ਜਾਂ ਗਲਤ ਲਿਖਦੇ ਹੋ, ਕੋਈ ਗੱਲ ਨਹੀਂ, ਜੀ ਆਇਆਂ ਨੂੰ, ਜਿਉਂਦੇ ਵਸਦੇ ਰਹੋ।
ਚਲੋ ਕੋਈ ਨਹੀਂ, ਅਸੀਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੇ।
ਤੇ ਬਾਕੀ ਆਪਣੇ ਆਪਣੀ ਤਕਦੀਰ ਹੁੰਦੀ ਹੈ, ਆਪਣਾ ਆਪਣਾ ਹੁਨਰ ਹੈ ਜੋ ਸਾਨੂੰ ਬਖਸ਼ਿਆ ਰੱਬ ਨੇ, ਅਸੀਂ ਤੁਹਾਡੀ ਹਾਜ਼ਰੀ 'ਚ ਤੁਹਾਡੇ ਅੱਗੇ ਪਰੋਸਦੇ ਹਾਂ। ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਾਨੂੰ ਸ਼ਾਬਾਸ਼ੇ ਦਿੰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਬਸ ਜੀ ਬੇਨਤੀ ਹੈ ਕਿ ਅਰਦਾਸ ਕਰਿਓ ਪਲੀਜ਼ ਕਿ ਸਿੱਧੂ ਫੈਮਿਲੀ ਜ਼ਿੰਦਾਬਾਦ ਰਵੇ, ਸਿੱਧੂ ਫੈਮਿਲੀ ਦੀ ਬਾਬਾ ਲੰਮੀ ਉਮਰ ਕਰੇ, ਸਾਡੇ ਛੋਟੇ ਸਿੱਧੂ ਦੀ ਲੰਬੀ ਉਮਰ ਕਰੇ ਪਰਮਾਤਮਾ।
ਸ਼ੁਭ ਹੈਲੋ, ਹਾਂਜੀ,
So thank you so much, love you ਜੀ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਜੀ।
ਜੁੱਤੀ ਗਾ ਜੁੱਤੀ ਗਾਣੇ ਦੀ ਡਿਮਾਂਡ ਆ ਰਹੀ ਹੈ, ਕਹਿੰਦੇ ਜੁੱਤੀ ਗਾਣਾ ਸੁਣਾ ਦਿਓ ਜੀ।
ਸ਼ੁਕਰੀਆ।